ਆ ਲੱਕੇ ਦੇ ਵਿੱਚ ਸ਼ਰਾਬ ਉਹ ਲੈ ਕੇ ਵੱਡੀ ਕਾਮਯਾਬੀ ਮਿਲੀ ਹੈ ਉਹਦੇ ਤੋਂ ਵੀ ਜਾਣਕਾਰੀ ਚਾਹੀਦੀ ਪਿਛਲੇ 2-3 ਦਿਨਾਂ ਤੋਂ ਹਮ ਇੱਕ ਦੋ ਮਕਦਮੇ ਪਹਿਲਾਂ ਵੀ ਅਸੀਂ ਦਰਜ ਕਰਤਾ ਯਾ ਲਾਣ ਵਗੈਰਾ ਦੇ ਤੇ ਕੱਲ ਫੇਰ ਥਾਣਾਦਾਰ ਸਾਡੇ ਅਮਰਜੀਤ ਸਿੰਘ ਨੇ ਇਹਨਾਂ ਨੂੰ ਤਲਾਹ ਮਿਲੀ ਸੀਗੀ ਮੁਖਬਰੀ ਤੇ ਸਰਬਜੀਤ ਸਿੰਘ ਉਰਫ ਨਿੱਕਾ ਪੱਤੋ ਹੀਰਾ ਸਿੰਘ ਦਾ ਰਹਿਣ ਵਾਲਾ ਤੇ ਇਹਦੇ ਮਕਦਮਾ ਦਰਜ ਕਰਕੇ ਮੁਖਰੇ ਅਸੀਂ ਇਹਦੇ ਘਰ ਜਦੋਂ ਰੇਡ ਕੀਤਾ ਪਰ ਇਹਦੇ ਘਰੋਂ 150 ਲੀਟਰ ਲਾਣ ਜਿਹੜੀ ਬਰਾਮਦ ਹੋਈ ਆ ਤੇ ਜਿਹਨੂੰ ਗ੍ਰਫਤਾਰ ਕਰਕੇ ਅਸੀਂ ਲਿਆਂਦਾ ਤੇ ਇਹਦੇ ਰਿਕਾਰਡ ਖੰਘਾਲਣ ਦੇ ਇਹਦੇ ਖਿਲਾਫ 112/18 ਮਕਦਮਾ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਪਹਿਲਾਂ ਵੀ ਇੱਕ ਐਕਸਾਈਜ਼ ਦਾ ਦਰਜਾ ਜਿਹਦੇ ਵਿੱਚ ਇਹਨੂੰ ਸਜ਼ਾ ਕਰ ਚੁੱਕਾ ਹੈ ਇਸ ਤੋਂ ਇਲਾਵਾ ਅੱਜ ਤੱਕ ਮੇਰੀ ਤਨਾਤੀ ਦਰਾਂ 55 ਚੋਰ ਲੁੱਟਖੋਹਾਂ ਜਿਹੜੇ ਕਰਦੇ ਸੀ ਉਹ ਗ੍ਰਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ ਤੇ ਇਸ ਕਰਕੇ ਅਸੀਂ ਬੜੀ ਮਿਹਨਤ ਨਾਲ ਕੰਮ ਕਰਕੇ ਅਸੀਂ ਏਰੀਏ ਵਿੱਚੋਂ ਕ੍ਰਾਈਮ ਜਿਹੜਾ ਜਮ੍ਹਾਂ ਖਤਮ ਕਰ ਦੇਣਾ ਚੋਰੀ ਲੁੱਟਖੋਬਰਦadian ਬਿਲਕੁਲ ਖਤਮ ਕਰ ਦੇਵਾਂਗੇ ਜਿਵੇਂ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਇੱਕ ਟੀਮ ਵਰਕ ਕੰਮ ਕਰ ਰਹੀ ਹੈ ਚੋਰਾਂ ਨੂੰ ਵੱਡੀ ਪੱਧਰ ਤੇ ਨੱਥ ਪਾਈ ਜਾ ਰਹੀ ਹੈ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦਾ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਹੈ ਕਿ ਲੱਗਦਾ ਤੁਹਾਨੂੰ ਕਿ ਦੁਬਾਰਾ ਪੈਦਾ ਹੋ ਰਿਹਾ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ ਬਿਲਕੁਲ ਇਹ ਗੱਲਾਂ ਵੀ ਚੋਰੀ ਤੇ ਲੁੱਟਖੋਹ ਦੀਆਂ ਵਾਰਦਾਤਾਂ ਨਾ ਮਾਤਰ ਤੱਕ ਆ ਗਈਆਂ ਨੇ ਇਸ ਗੱਲ ਦਾ ਪਬਲਿਕ ਨੂੰ ਵੀ ਅਹਿਸਾਸ ਹੈ ਤੇ ਉਹ ਬੜਾ ਆਪਣੇ ਆਪ ਨੂੰ ਸਿਕਿਉਰ ਫੀਲ ਕਰ ਰਹੇ ਨੇ ਇਸ ਟਾਈਮ ਜਿਹੜਾ ਪਹਿਲਾਂ ਕਿਹਾ ਜਾਂਦਾ ਸੀ ਕਿ ਚੋਰਾਂ 'ਚ ਖੌਫ ਨਹੀਂ ਰਿਹਾ ਪੁਲਿਸ ਦਾ ਹੁਣ ਉਹ ਖੌਫ ਜਾਨੀ ਨਿਹਾਲ ਸਿੰਘ ਵਾਲਾ ਪੁਲਿਸ ਦਾ ਖੌਫ ਹੈ ਜਿਹੜਾ ਚੋਰਾਂ 'ਚ ਨਜ਼ਰ ਆਉਣ ਲੱਗਾ ਹੈ ਹੁਣ ਮੇਰੇ ਟਾਰਗੇਟ ਤੇ 5-7 ਬੰਦੇ ਹੋਰ ਨੇ ਚੋਰ ਹਲੇ ਜਿਹੜੇ ਆਪਣੇ ਪਿੰਡ ਛੱਡ ਕੇ ਭੱਜ ਚੁੱਕਿਆ ਤੇ ਮੈਂ ਹਲੇ ਉਹਦੇ ਬਾਰੇ ਬੜਾ ਦੱਸਣਾ ਨਹੀਂ ਜਲਦੀ ਹੀ ਉਹਨਾਂ ਨੂੰ ਗ੍ਰਫਤਾਰ ਕਰਕੇ ਬਿਲਕੁਲ ਖਤਮ ਕਰ ਦੇਗੇ ਕ੍ਰਾਈਮ ਇਲਾਕੇ ਦੇ ਵਿੱਚ ਸ਼ਰਾਬ ਉਹ ਲੈ ਕੇ ਵੱਡੀ ਕਾਮਯਾਬੀ ਮਿਲੀ ਹੈ ਉਹ ਇਸ ਬੀ ਜਾਣਕਾਰੀ ਚੇਨੂ ਪਿਛਲੇ 2-3 ਦਿਨਾਂ ਤੋਂ ਹਮ ਇੱਕ ਦੋ ਮਕਦਮੇ ਪਹਿਲਾਂ ਵੀ ਸੀ ਦਰਜ ਕਰਤੇ ਆ ਲਾਣ ਵਗੈਰਾ ਦੇ ਤੇ ਕੱਲ ਫੇਰ ਸਹਾਇਕ ਥਾਣੇਦਾਰ ਸਾਡੇ ਅਮਰਜੀਤ ਸਿੰਘ ਨੇ ਇਹਨਾਂ ਨੂੰ ਤਲਾਹ ਮਿਲੀ ਸੀਗੀ ਮੁਖਬਰੀ ਤੇ ਸਰਬਜੀਤ ਸਿੰਘ ਉਰਫ ਨਿੱਕਾ ਪੱਤੋ ਹੀਰਾ ਸਿੰਘ ਦਾ ਰਹਿਣ ਵਾਲਾ ਤੇ ਇਹਦੇ ਮਕਦਮਾ ਦਰਜ ਕਰਕੇ ਮੁਖਰਜ ਅਸੀਂ ਇਹਦੇ ਘਰ 'ਚੋਂ ਰੇਡ ਕੀਤਾ ਤਾਂ ਇਹਦੇ ਘਰੋਂ 150 ਲੀਟਰ ਲਾਹਣ ਜਿਹੜੀ ਬਰਾਮਦ ਹੋਈ ਆ ਤੇ ਜਿਹਨੂੰ ਗ੍ਰਿਫਤਾਰ ਕਰਕੇ ਅਸੀਂ ਲਿਆਂਦਾ ਤੇ ਇਹਦੇ ਰਿਕਾਰਡ ਖੰਘਾਲਣ ਦੇ ਇਹਦੇ ਖਿਲਾਫ 112/18 ਮਕਦਮਾ ਨਨ੍ਹਾਲ ਸਿੰਘ ਵਾਲਾ ਵਿੱਚ ਪਹਿਲਾਂ ਵੀ ਇੱਕ ਅਕਸਾਈ ਦਾ ਦਰਜਾ ਜਿਹਦੇ ਵਿੱਚ ਇਹਨੂੰ ਸਜ਼ਾ ਕਰਕੇ ਪਾਇਆ ਇਸ ਤੋਂ ਇਲਾਵਾ ਅੱਜ ਤੱਕ ਮੇਰੀ ਤਨਤੀ ਦਰਾਂ 55 ਚੋਰ ਲੁੱਟਖੋਹਾਂ ਜਿਹੜੇ ਕਰਦੇ ਸੀ ਉਹ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ ਤੇ ਇਸ ਕਰਕੇ ਅਸੀਂ ਬੜੀ ਮਿਹਨਤ ਨਾਲ ਕੰਮ ਕਰਕੇ ਅਸੀਂ ਏਰੀਏ ਵਿੱਚੋਂ ਕ੍ਰਾਈਮ ਜਿਹੜਾ ਜਮ੍ਹਾਂ ਖਤਮ ਕਰ ਦੇਣਾ ਚੋਰੀ ਲੁੱਟਖੋ ਵਰਦਾਤਾਂ ਬਿਲਕੁਲ ਖਤਮ ਕਰਦੇ ਆ ਜਿਵੇਂ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਇੱਕ ਟੀਮ ਵਰਕ ਕੰਮ ਕਰ ਰਹੀ ਹੈ ਚੋਰਾ ਨੂੰ ਵੱਡੀ ਪੱਧਰ ਤੇ ਨੱਤ ਪਾਈ ਜਾ ਰਹੀ ਹੈ ਮਿਹਨਤ ਕਰ ਰਹੇ ਹੋ ਤੇ ਲੋਕਾਂ ਦਾ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਹੈ ਕਿ ਲੱਗਦਾ ਤੁਹਾਨੂੰ ਕਿ ਦੁਬਾਰਾ ਪੈਦਾ ਹੋ ਰਿਹਾ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ ਬਿਲਕੁਲ ਇਹ ਗੱਲਾਂ ਵੀ ਚੋਰੀ ਤੇ ਲੁੱਟਖੋ ਦੀਆਂ ਵਰਦਾਤਾਂ ਨਾ ਮਾਤਰ ਤੱਕ ਆ ਗਈਆਂ ਨੇ ਇਸ ਗੱਲ ਦਾ ਪਬਲਿਕ ਨੂੰ ਵੀ ਅਹਿਸਾਸ ਹੈ ਤੇ ਉਹ ਬੜਾ ਆਪਣੇ ਆਪ ਨੂੰ ਸਿਕਿਉਰ ਫੀਲ ਕਰ ਰਹੇ ਨੇ ਇਸ ਟਾਈਮ ਜਿਹੜਾ ਪਹਿਲਾਂ ਕਿਹਾ ਜਾਂਦਾ ਸੀ ਕਿ ਚੋਰਾਂ ਚ ਖੋਫ ਨਹੀਂ ਰਿਹਾ ਪੁਲਿਸ ਦਾ ਹੁਣ ਉਹ ਖੋਫ ਜਾਨੀ ਨਿਹਾਲ ਸਿੰਘ ਵਾਲਾ ਪੁਲਿਸ ਦਾ ਖੋਫ ਹੈ ਜਿਹੜਾ ਚੋਰਾਂ ਚ ਨਜ਼ਰ ਆਉਣ ਲੱਗਿਆ ਹੁਣ ਮੇਰੇ ਟਾਰਗੇਟ ਤੇ 5-7 ਬੰਦੇ ਹੋਰ ਨੇ ਚੋਰ ਹਲੇ ਜਿਹੜੇ ਆਪਣੇ ਪਿੰਡ ਛੱਡ ਕੇ ਭੱਜ ਚੁੱਕਿਆ ਤੇ ਮੈਂ ਹਲੇ ਉਹਦੇ ਬਾਰੇ ਬੜਾ ਦੱਸਣਾ ਨਹੀਂ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਿਲਕੁਲ ਖਤਮ ਕਰ ਦੇਗੇ ਕ੍ਰਾਈਮ